ਨਮਸਕਾਰ, global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਦ ਵਿਊ ਪੁਆਇੰਟ ਲੈ ਕੇ ਹਾਜ਼ਰ ਹੋਏ ਹਾਂ ਔਰ ਗੱਲਬਾਤ ਅੱਜ ਕਰਾਂਗੇ ਐਮਪੀ ਚੋਣਾਂ ਨੂੰ ਲੈ ਕੇ, ਜਿਹੜਾ ਇਸ ਵਕਤ ਚੋਣ ਮੈਦਾਨ ਭਖਿਆ ਹੋਇਆ ਹੈ। ਹਰ ਪਾਸੇ ਹਰ ਪਾਰਟੀ, ਹਰ ਜਿਹੜਾ ਇਸ ਵਕਤ ਸਿਆਸਤਦਾਨ ਹੈ, ਕਿਤੇ ਨਾ ਕਿਤੇ ਕੋਸ਼ਿਸ਼ ਕਰ ਰਿਹਾ ਹੈ ਕਿ ਅਸੀਂ ਅੱਗੇ ਵਧੀਏ, ਸਾਨੂੰ ਟਿਕਟ ਮਿਲੇ ਔਰ ਕਿਹੜੇ ਕਿਹੜੇ ਮੁੱਦਿਆਂ ਤੇ ਅੱਗੇ ਵਧਣਾ ਹੈ, ਇਹਦੇ ਉੱਤੇ ਵੀ ਗੱਲਬਾਤ ਚੱਲ ਰਹੀ ਹੈ। ਲੇਕਿਨ ਅੱਜ ਇੱਕ ਅਹਿਮ ਮੁੱਦੇ ਦੇ ਉੱਤੇ ਗੱਲ ਕਰਾਂਗੇ, ਜਿੱਥੇ ਗੱਲ ਕੀਤੀ ਜਾਂਦੀ ਹੈ ਜਲੰਧਰ ਚੋਣਾਂ ਦੀ, ਕਿਉਂਕਿ ਜਲੰਧਰ ਦੀ ਸੀਟ ਬਹੁਤ ਅਹਿਮ ਗਿਣੀ ਜਾਂਦੀ ਹੈ। ਔਰ ਜਿਸ ਵਕਤ ਅਸੀਂ ਬਾਈ ਇਲੈਕਸ਼ਨਸ ਦੀ ਗੱਲ ਕਰਦੇ ਹਾਂ, ਕੁਝ ਹੀ ਸਮੇਂ ਬਾਈ ਇਲੈਕਸ਼ਨਸ ਵੀ ਹੋ ਕੇ ਹਟੇ ਨੇ, ਉਹਦੇ ਵਿੱਚ ਸੁਸ਼ੀਲ ਰਿੰਕੂ ਜਿਹੜੇ ਨੇ ਬਾਜ਼ੀ ਮਾਰ ਕੇ ਗਏ ਸੀ। ਲੇਕਿਨ ਹੁਣ ਜਿਸ ਵਕਤ ਮੁੜ ਤੋਂ ਜਿਹੜੀਆਂ ਚੋਣਾਂ ਆ ਰਹੀਆਂ ਨੇ ਦੋ ਹਜ਼ਾਰ ਚੌਵੀ ਦੀਆਂ ਐਮਪੀ ਇਲੈਕਸ਼ਨਸ ਜਿਹੜੀਆਂ ਨੇ, ਉਹਨਾਂ ਦੇ ਮੱਦੇਨਜ਼ਰ ਇੱਕ ਵਾਰ ਫੇਰ ਤੋਂ ਕਾਂਗਰਸ ਦੇ ਵਿੱਚ ਘਮਾਸਾਨ ਛਿੜਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਕੱਲ੍ਹ ਦੇ ਦਿਨ ਜਿਹੜੇ ਬਿਕਰਮ ਚੌਧਰੀ ਨੇ, ਉਹਨਾਂ ਨੇ ਵਿਧਾਨ ਸਭਾ ਦੀ ਜਿਹੜੀ ਚੀਫ ਵਿਪ ਦਾ ਉਹਨਾਂ ਦੇ ਕੋਲ ਅਹੁਦਾ ਸੀ, ਉਹਨੂੰ ਤਿਆਗ ਦਿੱਤਾ, ਉਤੋਂ ਇਸਤੀਫਾ ਦੇ ਦਿੱਤਾ। ਲੇਕਿਨ ਇਹ ਜ਼ਰੂਰ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਕਿ ਇੱਕ ਨਾਰਾਜ਼ਗੀ ਹੈ ਜਿਹਦੇ ਕਰਕੇ ਕੀਤਾ ਗਿਆ। ਹੁਣ ਉਹ ਨਾਰਾਜ਼ਗੀ ਕੀ ਹੈ, ਉਹਦੇ ਉੱਤੇ ਗੱਲਬਾਤ ਕਰਾਂਗੇ, ਉਹਦੇ ਉੱਤੇ ਚਰਚਾ ਕਰਾਂਗੇ। ਜਿੱਥੇ ਅਸੀਂ ਗੱਲ ਕਰਦੇ ਹਾਂ ਬਿਕਰਮ ਚੌਧਰੀ ਦੀ, ਬਿਕਰਮ ਚੌਧਰੀ ਜਿਹੜੇ ਜਿਹੜੇ ਅਸੀਂ ਕਹਿੰਦੇ ਆ ਕਿ ਸਾਬਕਾ ਐਮਪੀ ਰਹੇ ਨੇ ਜਲੰਧਰ ਤੋਂ ਸੰਤੋਖ ਚੌਧਰੀ, ਉਹਨਾਂ ਦੇ ਬੇਟੇ ਨੇ। ਹੁਣ ਉਹਨਾਂ ਦੇ ਵੱਲੋਂ ਬਾਰ-ਬਾਰ ਪਾਰਟੀ ਨੂੰ ਕਿਹਾ ਜਾ ਰਿਹਾ ਸੀ ਕਿ ਜਲੰਧਰ ਤੋਂ ਇੱਕ ਵਾਰ ਫੇਰ ਤੋਂ ਸਾਡੇ ਪਰਿਵਾਰ ਨੂੰ ਜਿਹੜਾ ਆ ਉਹ ਟਿਕਟ ਦਿੱਤੀ ਜਾਵੇ। ਉਹ ਟਿਕਟ ਕਹਿੰਦੇ ਜਾਂ ਮੈਨੂੰ ਦੇ ਦਿਓ, ਜਾਂ ਮੇਰੀ ਘਰਵਾਲੀ ਨੂੰ ਦੇ ਦਿਓ, ਜਾਂ ਮੇਰੇ ਮਾਤਾ ਜੀ ਨੂੰ ਦੇ ਦਿਓ। ਕਹਿੰਦੇ ਕਿ ਸਾਡਾ ਇਸ ਵਕਤ ਜੇਕਰ ਜਲੰਧਰ ਦੇ ਵਿੱਚ ਗੱਲ ਕਰੀਏ, ਪੁਰਾਣੇ ਸਮੇਂ ਤੋਂ ਸਾਡਾ ਇੱਕ ਹੋਲਡ ਜਲੰਧਰ ਦੇ ਵਿੱਚ ਹੈ ਔਰ ਅਸੀਂ ਇੱਥੋਂ ਦੀ ਚੋਣ ਲੜਨਾ ਚਾਹੁੰਦੇ ਹਾਂ। ਲੇਕਿਨ ਪਾਰਟੀ ਦੇ ਵੱਲੋਂ ਕਿਤੇ ਨਾ ਕਿਤੇ ਇਸ ਚੀਜ਼ ਨੂੰ ਜ਼ਿਆਦਾ ਸਪੋਰਟ ਨਹੀਂ ਕੀਤਾ ਗਿਆ, ਇਹ ਚੀਜ਼ਾਂ ਸੋਰਸਸ ਦੱਸਦੇ ਨੇ। ਔਰ ਉਸ ਤੋਂ ਬਾਅਦ ਇਹ ਜ਼ਰੂਰ ਨਜ਼ਰ ਆ ਰਿਹਾ ਸੀ ਬੀਤੇ ਦਿਨੀ ਜਿਸ ਤਰੀਕੇ ਦੇ ਨਾਲ ਚਰਨਜੀਤ ਸਿੰਘ ਚੰਨੀ ਜਿਹੜੇ ਨੇ, ਉਹਨਾਂ ਦੀ ਜਿਹੜੀ ਇਸ ਵਕਤ ਮੂਵਮੈਂਟ ਉਹ ਜਲੰਧਰ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲ ਰਹੀ ਸੀ। ਔਰ ਜਿਸ ਵਕਤ ਇਹ ਮੂਵਮੈਂਟ ਤੇਜ਼ ਹੋਈ ਤੇ ਜਿਹੜਾ ਚੌਧਰੀ ਪਰਿਵਾਰ ਹੈ ਉਹਨਾਂ ਨੂੰ ਇਹ ਖਲਣਾ ਸ਼ੁਰੂ ਹੋਇਆ। ਇੱਕ ਵਾਰੀ ਚਰਨਜੀਤ ਸਿੰਘ ਚੰਨੀ ਗਏ, ਉਹ ਜਾ ਕੇ ਉੱਥੇ ਆਪਣਾ ਜਨਮ ਦਿਨ ਮਨਾਉਂਦੇ ਨੇ, ਉੱਥੇ ਕੇਕ ਕੱਟਿਆ ਜਾਂਦਾ ਹੈ, ਕਾਂਗਰਸੀ ਸਾਰੇ ਉੱਥੇ ਪਹੁੰਚਦੇ ਨੇ। ਔਰ ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ, ਉਹਨਾਂ ਦੇ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਆਪਣੀ ਥਾਂ ਬਣਾਉਣ ਦੇ ਲਈ ਔਰ ਖਾਸ ਕਰ ਜਲੰਧਰ ਦੇ ਵਿੱਚ ਮੂਵਮੈਂਟ ਤੇਜ਼ ਕੀਤੀ ਗਈ। ਤੇ ਉਸ ਤੋਂ ਬਾਅਦ ਬਿਕਰਮ ਸਿੰਘ ਚੌਧਰੀ ਦੇ ਵਿੱਚ ਇਹ ਨਾਰਾਜ਼ਗੀ ਜ਼ਰੂਰ ਦਿਖਾਈ ਦਿੱਤੀ ਕਿ ਚਰਨਜੀਤ ਸਿੰਘ ਚੰਨੀ ਨੂੰ ਹੋ ਸਕਦਾ ਹੈ ਕਿ ਟਿਕਟ ਦੇ ਦਿੱਤੀ ਜਾਵੇ, ਤਾਂ ਕਰਕੇ ਇਹ ਨਾਰਾਜ਼ਗੀ ਔਰ ਇਸੇ ਕਰਕੇ ਜਿਹੜਾ ਆ ਚੀਫ ਵਿਪ ਦੀ ਪੋਜੀਸ਼ਨ ਤੋਂ ਉਹਨਾਂ ਨੇ ਇਸਤੀਫਾ ਦੇ ਦਿੱਤਾ।
ਲੇਕਿਨ ਹਾਲੇ ਤੱਕ ਕੋਈ ਇਹ ਅਫੀਸ਼ੀਅਲ ਨੋਟਿਸ ਤਾਂ ਸਾਹਮਣੇ ਨਹੀਂ ਆਇਆ। ਲੇਕਿਨ ਫੇਰ ਵੀ ਜਿਹੜਾ ਇਸ ਵਕਤ ਅਸੀਂ ਕਾਂਗਰਸ ਦੀ ਗੱਲ ਕਰਦੇ ਹਾਂ, ਆਪਸੀ ਘਮਾਸਾਨ ਦੇਖਣ ਨੂੰ ਮਿਲ ਰਿਹਾ। ਉਹ ਅਸੀਂ ਅਕਸਰ ਦੇਖਦੇ ਹਾਂ, ਜਿਸ ਵਕਤ ਚੋਣਾਂ ਹੁੰਦੀਆਂ ਨੇ ਉਸ ਤੋਂ ਕੁਝ ਹੀ ਦੇਰ ਪਹਿਲਾਂ ਜਿਹੜਾ ਆ ਇਹ ਆਪਸੀ ਰੰਜਿਸ਼ਾਂ ਕਾਂਗਰਸ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ, ਭਾਵੇਂ ਉਹ ਦੋ ਹਜ਼ਾਰ ਬਾਈ ਦੀਆਂ ਚੋਣਾਂ ਹੋਣ ਜਾਂ ਉਸ ਤੋਂ ਬਾਅਦ ਜਲੰਧਰ ਦੀ ਬਾਈ ਇਲੈਕਸ਼ਨ ਹੋਵੇ ਜਾਂ ਹੁਣ ਦੋ ਹਜ਼ਾਰ ਚੌਵੀ ਦੀ ਐਮਪੀ ਇਲੈਕਸ਼ਨਸ ਹੋਣ। ਲੇਕਿਨ ਇਸ ਵਕਤ ਇੱਕ ਚੀਜ਼ ਜ਼ਰੂਰ ਹੈ, ਕਿਉਂਕਿ ਅਸੀਂ ਲਗਾਤਾਰ ਜਿਹੜੇ ਲੀਡਰਸ ਨੇ ਕਾਂਗਰਸ ਦੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਾਂਗਰਸ ਦੇ ਲੀਡਰਸ ਦੇ ਵੱਲੋਂ ਇਹ ਜ਼ਰੂਰ ਕਿਹਾ ਜਾਂਦਾ, ਕਹਿੰਦੇ ਅੱਜ ਤੱਕ ਕਾਂਗਰਸ ਪੰਜਾਬ ਦੀ ਕਦੀ ਇੰਨੀ ਇਕੱਠੀ ਨਹੀਂ ਹੋਈ ਜਿੰਨੀ ਕਾਂਗਰਸ ਅੱਜ ਇਕੱਠੀ ਹੋ ਰਹੀ ਹੈ। ਲੇਕਿਨ ਅਗਰ ਕਾਂਗਰਸ ਅੱਜ ਵੀ ਇਕੱਠੀ ਹੋ ਰਹੀ ਹੈ ਤੇ ਫਿਰ ਕਦੀ ਇੱਕ ਸਿਆਸੀ ਲੀਡਰ ਬਾਹਰ ਜਾਂਦਾ ਹੈ, ਦੂਜਾ ਸਿਆਸੀ ਲੀਡਰ ਬਾਹਰ ਜਾਂਦਾ ਹੈ, ਹੁਣ ਤੀਜੇ ਦੇ ਵਿੱਚ ਜਿਹੜਾ ਆ ਉਹ ਰੰਜਿਸ਼ਾਂ ਚੱਲ ਰਹੀਆਂ ਨੇ। ਲੇਕਿਨ ਇੱਥੇ ਦੇਖਣਾ ਇਹ ਵੀ ਹੋਏਗਾ, ਬਿਕਰਮ ਚੌਧਰੀ ਨੇ ਇੱਕ ਪਾਸੇ ਤਾਂ ਇਸਤੀਫਾ ਪਾਇਆ, ਲੇਕਿਨ ਅੱਗੇ ਕੀ ਰੁਖ ਅਪਣਾਉਂਦੇ ਨੇ, ਕਿਉਂਕਿ ਇੱਥੇ ਬਹੁਤ ਸਾਰੇ ਜਿਹੜੇ ਨੇ ਸਵਾਲ ਉਹ ਉੱਠਦੇ ਨੇ ਕਿ ਕੀ ਬਿਕਰਮ ਚੌਧਰੀ ਜਿਹੜੇ ਨੇ ਉਹ ਪਾਰਟੀ ਦੇ ਵਿੱਚ ਹੀ ਰਹਿਣਗੇ ਹਜੇ ਜਾਂ ਕਿਤੇ ਨਾ ਕਿਤੇ ਪਾਰਟੀ ਨੂੰ ਬਦਲ ਕੇ ਦੂਜੀ ਪਾਰਟੀ ਦਾ ਰੁਖ ਵੀ ਕੀਤਾ ਜਾਏਗਾ। ਕਿਉਂਕਿ ਅਮੂਮਨ ਤੌਰ ਤੇ ਅਸੀਂ ਇਹ ਚੀਜ਼ਾਂ ਦੇਖੀਆਂ ਨੇ, ਜਿਸ ਵਕਤ ਇੱਕ ਲੀਡਰ ਨਾਰਾਜ਼ ਹੁੰਦਾ, ਭਾਵੇਂ ਉਹ ਗੱਲ ਕਰ ਲਈਏ ਅਸੀਂ ਰਵਨੀਤ ਬਿੱਟੂ ਦੀ ਜਾਂ ਅਸੀਂ ਗੱਲ ਕਰ ਲਈਏ ਹੁਣੇ-ਹੁਣੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਿਫਟ ਹੋਏ ਜਿਹੜੇ ਰਾਜਕੁਮਾਰ ਚੱਬੇਵਾਲ ਨੇ ਉਹਨਾਂ ਦੀ, ਲੇਕਿਨ ਹੁਣ ਨਜ਼ਰਾਂ ਜਲੰਧਰ ਦੀ ਜਿਹੜੀ ਕੁਰਸੀ ਹੈ ਐਮਪੀ ਦੀ ਉੱਤੇ ਟਿਕੀਆਂ ਹੋਈਆਂ ਨੇ। ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਇੱਕ ਉਮੀਦਵਾਰ ਉੱਥੋਂ ਦੀ ਹੋ ਚੁੱਕੇ ਨੇ ਐਲਾਨ, ਹੁਣ ਅਗਲੇ ਕਿਹੜੇ-ਕਿਹੜੇ ਉਮੀਦਵਾਰ ਹੁੰਦੇ ਨੇ ਔਰ ਕਿੰਨਾ ਕਿੰਨਾ ਮੁੱਦਿਆਂ ਤੇ ਉਹ ਉਮੀਦਵਾਰੀ ਜਤਾਉਂਦੇ ਨੇ। ਲੇਕਿਨ ਇਹਨਾਂ ਦੇ ਉੱਤੇ ਘਮਾਸਾਨ ਹੋਣਾ ਜਿਹੜਾ ਸ਼ੁਰੂ ਹੋ ਚੁੱਕਾ ਹੈ। ਜਿਨ੍ਹਾਂ ਨੂੰ ਕੁਰਸੀ ਦਿੱਤੀ ਸੀ ਪਾਰਟੀ ਛੱਡ ਕੇ ਚਲੇ ਗਏ ਨੇ। ਹਾਂਜੀ, ਮੈਂ ਗੱਲ ਕਰ ਰਹੀ ਹਾਂ ਸੁਸ਼ੀਲ ਰਿੰਕੂ ਦੀ, ਜਿਨ੍ਹਾਂ ਨੇ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਐਲਾਨਿਆ ਸੀ, ਲੇਕਿਨ ਉਹਨਾਂ ਨੇ ਉੱਥੋਂ ਦੀ ਜਿਹੜਾ ਆ ਹੁਣ ਪਾਰਟੀ ਛੱਡ ਦਿੱਤੀ। ਹੁਣ ਉੱਥੋਂ ਆਮ ਆਦਮੀ ਪਾਰਟੀ ਕੌਣ ਉਤਾਰੇਗੀ ਇਹ ਵੀ ਦੇਖਣਾ ਹੋਏਗਾ। ਔਰ ਦੂਜੇ ਪਾਸੇ ਇੱਕ ਨਾਰਾਜ਼ਗੀ ਬਿਕਰਮ ਚੌਧਰੀ ਦੀ ਵੀ ਹੈ। ਲੇਕਿਨ ਸਿਆਸੀ ਮੈਦਾਨ ਭਖਿਆ ਹੋਇਆ ਔਰ ਸਿਆਸੀ ਮੈਦਾਨ ਜਿਸ ਵਕਤ ਕੰਮ ਕਰੇਗਾ ਅੱਗੇ ਹਰ ਚੀਜ਼ ਤੁਹਾਨੂੰ ਅਸੀਂ ਦੱਸਦੇ ਰਵਾਂਗੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਦੇਖਦੇ ਰਹਿਣਾ global Punjab TV.